ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ। ਅੱਜ ਅਸੀਂ ਥਾਣੇ ਆਏ ਹਾਂ ਜੀ ਤੇ ਇੱਕ
ਥਾਣੇ ਕਿਵੇਂ ਇਕੱਠ ਕੀਤਾ ਹੈਗਾ ਤੁਸੀਂ ਸਾਰਿਆਂ ਨੇ?
ਕੱਲ ਸਾਡੇ ਪਿੰਡ ਵਿੱਚ ਰਾਤ ਇੱਕ ਹਾਦਸਾ ਹੋਇਆ ਜੀ।
ਹਾਦਸਾ।
ਉਹਦੇ ਵਿੱਚ ਤਿੰਨ ਮੁੰਡੇ ਸੀਗੇ ਜੀ, ਉਹਨਾਂ ਵਿੱਚ ਆਪਦੀ ਸਾਈਡ ਤੇ ਜਾ ਰਹੇ ਸੀਗੇ ਤੇ ਉਹਨਾਂ ਦੇ ਵਿੱਚ ਗੱਡੀ ਲੱਗੀ ਆ ਤੇ ਫੁੱਲ ਰਫਤਾਰ ਨਾਲ ਆਈ ਆ, ਵਰਨਾ ਗੱਡੀ ਆ ਤੇ ਉਹ ਸਾਨੂੰ ਅੱਜ ਥਾਣੇ ਵਿੱਚ ਮਿਲੀ ਆ ਤੇ ਸਾਨੂੰ ਉਹ 'ਤੇ ਪੂਰਾ ਸ਼ੱਕ ਹੈਗਾ।
ਹੂੰ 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 ਜਦੋਂ ਐਕਸੀਡੈਂਟ ਹੋਇਆ ਸੀ, ਉੱਥੇ ਕਿੰਨੇ ਬੰਦੇ ਜ਼ਖਮੀ ਹੋਏ ਨੇ, ਕਿੰਨੇ ਦੀ ਮੌਤ ਹੋਈ ਆ, ਉਹ ਦੱਸੋ।
ਹਾਂ, ਇੱਕ ਬੰਦੇ ਦੀ ਮੌਤ ਹੋਈ ਆ ਤੇ ਦੋ ਜ਼ਖਮੀ ਹੋਏ ਨੇ, ਉਹ ਅਜੇ ਹਸਪਤਾਲ 'ਚ ਨੇ,
ਕਿੱਥੇ ਦਾਖਲ ਨੇ ਉਹ ਦੂਜੇ?
ਉਹ ਪਟਿਆਲਾ ਦਾਖਲ ਨੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਹੁਣ ਤੁਸੀਂ?
ਤੇ ਹਾਂਜੀ,
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਇਹਨਾਂ ਦੇ ਆਰੋਪੀਆਂ ਤੇ ਕੀ ਹੋਣਾ ਚਾਹੀਦਾ, ਕੀ ਸਜ਼ਾ?
ਸਾਨੂੰ ਇਨਸਾਫ ਚਾਹੀਦਾ ਜੀ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਜੀ।
ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਠੀਕ। ਕੀ ਨਾਮ ਹੈ ਵੀਰੇ ਤੇਰਾ?
ਐਡਵੋਕੇਟ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ, ਕਿਹੜਾ ਪਿੰਡ ਹੈ ਤੁਹਾਡਾ?
ਭਾਈ ਕੀ ਪਿਸ਼ੌਰ ਹੈ ਜੀ।
ਕੀ ਹੋਇਆ ਸੀ ਰਾਤ, ਕੀ ਹਾਦਸਾ ਵਾਪਰਿਆ, ਸਾਰੀ ਜਾਣਕਾਰੀ ਦਿਓ, ਕਿੱਥੇ ਹੋਇਆ?
ਰਾਤ ਭਾਈ ਕੀ ਪਿਸ਼ੌਰ 7:30 ਤਕਰੀਬਨ ਦਾ ਸਮਾਂ ਜਿਹੜਾ ਰਾਤ ਦਾ, ਤੇ ਸਾਡੇ ਪਿੰਡ ਦੇ ਨੌਜਵਾਨ ਸੀਗੇ, ਤਿੰਨ ਨੌਜਵਾਨ ਸੀਗੇ ਤੇ ਉਹ ਆ ਰਹੇ ਸੀਗੇ ਆਪਣਾ ਦਿਹਾੜੀ ਕਰਕੇ। ਗੁੱਗਾ ਮੇੜੀ ਕੋਲੇ ਇਹ ਜਿਹੜਾ ਹਾਦਸਾ ਵਾਪਰਿਆ ਤੇ ਇਹ ਗੱਡੀ ਹੈ ਜਿਹੜੀ ਵਰਨਾ ਚਿੱਟੇ ਰੰਗ ਦੀ ਤੇ ਉੱਪਰੋਂ ਛੱਤ ਇਹਦੀ ਕਾਲੀ ਹੈ। ਇਹ ਫੁੱਲ ਸਪੀਡ ਤੇ ਜਿਹੜਾ ਮੌਕਾ ਗਵਾਹਾਂ ਦੇ ਕਹਿਣ ਮੁਤਾਬਕ ਫੁੱਲ ਸਪੀਡ ਤੇ ਇਹ ਗੱਡੀ ਜਿਗਜੈਗ ਤਰੀਕੇ ਦੇ ਨਾਲ ਆਉਂਦੀ ਹੈ ਭੱਜੀ ਹੋਈ, ਤੇ ਇਹ ਮੁੰਡੇ ਜਿਹੜੇ ਨੌਜਵਾਨ ਪਿੰਡ ਨੂੰ ਆ ਰਹੇ ਸੀਗੇ, ਇਹ ਸਾਈਡ ਤੇ ਇੱਕ ਸਾਈਡ ਤੇ ਆ ਰਹੇ ਸੀਗੇ ਤੇ ਇਹਨਾਂ ਨੂੰ ਇੱਕੋ ਲਖਤ ਹੈ ਜਿਹੜੀ ਗੱਡੀ ਹਿੱਟ ਕਰਕੇ ਲਿਜਾਂਦੀ ਹੈਗੀ, ਉਡਾ ਕੇ ਜਾਂਦੀ ਹੈਗੀ ਤੇ ਤਿੰਨੇ ਗਰੀਵੀਅਸ ਇੰਜਰਡ ਹੋ ਜਾਂਦੇ ਨੇ। ਤੇ ਇਸ ਵਿੱਚੋਂ ਇੱਕ ਜਿਹੜਾ ਲਖਵਿੰਦਰ ਸਿੰਘ ਹੈਗਾ, ਉਸ ਦੀ ਜਿਹੜੀ
ਮੌਕੇ ਤੇ?
ਹਾਂ ਹਸਪੀਟਲ ਸੁਨਾਮ ਦੇ ਵਿੱਚ ਜਿਹੜਾ ਡਾਕਟਰ ਵੱਲੋਂ ਡਿਕਲੇਅਰ ਕੀਤਾ ਗਿਆ ਕਿ ਉਹਦੀ ਡੈਥ ਹੋ ਗਈ ਹੈ, ਤੇ ਦੋ ਬੰਦੇ ਨੇ ਜਿਹੜੇ ਉਹ ਹਾਲੇ ਜੇਰੇ ਇਲਾਜ ਨੇ, ਉਹ ਫੁੱਲ ਜ਼ਖਮੀ ਚੱਲ ਰਹੇ ਨੇ।
ਇਹ ਗੱਡੀ ਕਿਹਨਾਂ ਨੇ ਫੜੀ ਹੈ ਤੇ ਹੁਣ ਤੁਸੀਂ ਥਾਣੇ ਲਹਿਰੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ?
ਹਾਂਜੀ, ਮੰਗ ਸਰ, ਅਸੀਂ ਇਹੀ ਮੰਗ ਕਰ ਰਹੇ ਹਾਂ ਕਿ ਜਿਹੜਾ ਪਰਿਵਾਰਾਂ ਦੇ ਨਾਲ ਹੈ, ਜਿਹੜਾ ਵਿਕਟਿਮਸ ਨੇ, ਉਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹਨਾਂ ਨੂੰ ਪ੍ਰੋਪਰਲੀ ਨਿਆਂ ਮਿਲਣਾ ਚਾਹੀਦਾ ਤੇ ਜਿਹੜਾ ਇਹਦੇ ਵਿੱਚ ਅਕਿਊਜ਼ ਹੈ, ਦੋਸ਼ੀ ਹੈਗਾ, ਉਹਨੂੰ ਅਰੈਸਟ ਕਰਕੇ ਗੱਡੀ ਜ਼ਬਤ ਕਰਕੇ ਉਹ 'ਤੇ ਬਣਦੀ ਕਾਰਵਾਈ ਹੈ ਜਿਹੜਾ ਉਹ ਹੋਣੀ ਚਾਹੀਦੀ ਹੈ।
ਸਰ, ਜਿਹੜਾ ਭਾਈ ਕੇ ਪਿਸ਼ੋਰ ਦੇ ਵਿੱਚ ਹਾਦਸਾ ਹੋਇਆ, ਕੀ ਮਾਮਲਾ ਹੈਗਾ, ਪੂਰੀ ਜਾਣਕਾਰੀ।
ਇਹ ਲਾਸਟ ਨਾਈਟ ਜੀ ਇਹ ਐਕਸੀਡੈਂਟ ਹੋਇਆ ਹੈ। ਤਿੰਨ ਲੜਕੇ ਸੀਗੇ ਭਾਈ ਕੀ ਪਿਸ਼ੌਰ ਦੇ, ਲਖਵਿੰਦਰ ਸਿੰਘ, ਮਨਜਿੰਦਰ ਤੇ ਮਨਪ੍ਰੀਤ। ਇਹ ਪੈਦਲ ਜਾ ਰਹੇ ਸੀਗੇ। ਇੱਕ ਵਰਨਾ ਕਾਰ, ਜੋ ਆਪਾਂ ਨੂੰ ਬਿਆਨ ਹੋਇਆ, ਤੇ ਉਹਨੇ ਲਿਆ ਕੇ ਬੇਪਰਵਾਹ ਲਾਪਰਵਾਹੀ ਨਾਲ ਰੈਸ਼ ਡਰਾਈਵਿੰਗ ਕਰਦੇ ਹੋਏ ਇਹਨਾਂ ਉੱਤੇ ਚੜ੍ਹਤੀ ਹੈ, ਜਿਹਦੇ ਨਾਲ ਜਿਹੜਾ ਲਖਵਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਹੈ। ਬਾਕੀ ਦੋ ਜਿਹੜੇ ਮਨਪ੍ਰੀਤ ਤੇ ਮਨਜਿੰਦਰ ਨੇ, ਉਹ ਪਟਿਆਲੇ ਦਾਖਲ ਨੇ, ਇੱਕ ਅਮਰ ਹਸਪਤਾਲ 'ਚ ਤੇ ਇੱਕ ਦੂਸਰਾ ਰਜਿੰਦਰਾ 'ਚ ਹੈ।
ਸਰ, ਉਸ ਤੋਂ ਬਾਅਦ ਗੱਡੀ ਕਿਸ ਤਰ੍ਹਾਂ ਕਾਬੂ ਕਰੀ, ਕਿਉਂਕਿ ਉਹ ਮੌਕੇ 'ਤੇ ਮਾਰ ਕੇ ਭੱਜ ਗਏ ਸੀਗੇ, ਕਿਸ ਤਰ੍ਹਾਂ?
ਨਹੀਂ, ਉਹ ਭੱਜ ਗਏ ਸੀਗੇ ਜੀ। ਉਹ ਅੱਜ ਅਸੀਂ ਸਾਡੇ ਕੋਲ ਇਹਨਾਂ ਨੇ ਆਪਣਾ ਸਟੇਟਮੈਂਟ ਲਿਖਾਇਆ ਤੇ ਉਹਦੇ ਆਧਾਰ 'ਤੇ ਅਸੀਂ ਬਾਈ ਨੇਮ FIR ਦਰਜ ਕਰ ਰਹੇ ਹਾਂ। ਪਹਿਲਾਂ ਇਹਨਾਂ ਨੂੰ ਦੁਪਹਿਰ ਤੱਕ ਨਹੀਂ ਸੀ ਪਤਾ ਵੀ, ਫਿਰ ਇਹਨਾਂ ਨੇ ਆਪਣੇ ਤੌਰ 'ਤੇ ਵੈਰੀਫਾਈ ਕੀਤਾ ਤੇ ਅਸੀਂ ਵੀ ਇਹਦੇ 'ਚ ਵੈਰੀਫਾਈ ਕੀਤਾ ਤੇ ਉਹਨਾਂ ਨੇ ਜਿਹੜਾ ਹਰਤਾਵਲ ਸਿੰਘ ਫੌਜੀ ਹੈ ਆਪਣੇ ਸੇਖੂਵਾਸ ਪਿੰਡ ਦਾ, ਉਹਦੇ ਖਿਲਾਫ ਬਿਆਨ ਲਿਖਾਇਆ, ਜਿਹੜੀ ਅਸੀਂ FIR ਦਰਜ ਕਰ ਰਹੇ ਹਾਂ ਤੇ ਲਾਸ਼ ਦਾ ਪੋਸਟਮਾਰਟਮ ਕਰਕੇ ਅਸੀਂ ਲਾਸ਼ ਉਹਨਾਂ ਦੇ ਹਵਾਲੇ ਕਰ ਦਿਆਂਗੇ।
ਗੱਡੀ ਲੈ ਲਈ ਕਾਬੂ 'ਚ?
ਹਾਂਜੀ, ਗੱਡੀ ਆਪਣੇ ਆਈਓ ਨੇ ਜਿਹੜਾ ਹੈਗਾ ਉਹ ਪਤਾ ਲੱਗਿਆ ਕਾਬੂ ਮਤਲਬ ਕਬਜ਼ੇ 'ਚ ਲੈ ਲਈ ਹੈ। ਦੋਸ਼ੀ ਅਜੇ ਫਰਾਰ ਹੈ ਤੇ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।